ਮੁਕਾਬਲੇ ਲਈ ਉਹ ਕਰਦੇ ਹੋਣੇ ਗੱਲ ਕਿ ਇਸ ਵਾਰ ਸਿੰਗਲਾ ਸਾਹਿਬ ਦਾ ਕਿਸੇ ਨਾਲ ਮੁਕਾਬਲਾ ਨਹੀਂ ਹੈਗਾ। ਕਾਂਗਰਸ ਪਾਰਟੀ ਇੱਕ ਸਾਈਡ ਹੋ ਕੇ, ਇੱਕ ਤਰਫਾ ਹੋ ਕੇ ਬਲਾਚੌਰ ਤੋਂ ਵੀ ਔਰ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਜਿੱਤੂ। ਆਮ ਆਦਮੀ ਪਾਰਟੀ ਤੋਂ ਵੀ ਦੁਖੀ ਹੋਏ ਵੇ ਆ, ਉਹ ਅਕਾਲੀ ਦਲ ਤੋਂ ਵੀ ਦੁਖੀ ਹੈ। ਬੀਜੇਪੀ ਨੇ ਤਾਂ ਚਲੋ ਪੰਜਾਬ ਦੇ ਸਾਡੇ ਜ਼ਖਮਾਂ ਤੇ ਨੂਨ ਛਿੜਕਿਆ ਨਾ, ਇਸ ਵਾਰ ਉਹ ਜਵਾਬ ਦੇਣਾ ਚਾਹੁੰਦੇ ਆ। ਸਹਿਮਤ ਆ, ਸਾਡੀਆਂ ਮਾਵਾਂ ਭੈਣਾਂ ਦੁਖੀਆਂ ਇਸ ਗੱਲ ਤੋਂ। ਉਹਨਾਂ ਨੇ ਤਾਂ ਇਸ ਉਮੀਦ ਨਾਲ ਇਹਨਾਂ ਨੂੰ ਵੋਟ ਪਾਈ ਸੀ ਕਿ ਸ਼ਾਇਦ ਆ ਸੱਚ ਬੋਲੂਗੇ, ਪਰ 27 ਮਹੀਨੇ ਹੋ ਗਏ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਹੁਣ ਉਹਨਾਂ ਨੇ ਲੋਕਾਂ ਨੇ ਠੋਕ ਵਜਾ ਕੇ ਇਹਨਾਂ ਨੂੰ ਜਵਾਬ ਦੇਣਾ। ਮੈਂ ਇਸ ਤੋਂ ਪਹਿਲਾਂ ਲੋਕਾਂ ਵਿੱਚ ਇੰਨਾ ਉਤਸ਼ਾਹ ਕਿਸੇ ਕੈਂਡੀਡੇਟ ਲਈ ਐਮਪੀ ਇਲੈਕਸ਼ਨ ਵਿੱਚ ਨਹੀਂ ਦੇਖਿਆ। ਲੋਕੀ ਆਪ ਮੁਹਾਰੇ ਬਾਹਰ ਨਿਕਲੇ ਹੋਏ ਆ ਕਿ ਜਿੱਦਾਂ ਇੱਕ ਸਾਈਡ ਹੋ ਕੇ ਉਹਨਾਂ ਨੇ ਵੋਟ ਪਾ ਦੇਣੀ ਆ। ਕੋਈ ਤਾਂ ਕੰਮ ਹੈ ਉਹਨਾਂ ਦਾ ਸੋਸ਼ਲ ਮੀਡੀਆ ਤੇ ਆਪਣਾ ਪ੍ਰਚਾਰ ਕਰਨਾ। ਉਹਨਾਂ ਨੇ ਕੰਮ ਕੀਤਾ ਕਿਹੜਾ? ਈਵਨ ਉਹਨਾਂ ਨੇ ਸਿਰਫ ਝੂਠ ਦਾ ਪ੍ਰਚਾਰ ਕੀਤਾ। ਇਹ ਸਹਿਮਤ ਆ, ਸਾਡੀਆਂ ਮਾਵਾਂ ਭੈਣਾਂ ਦੁਖੀਆਂ ਇਸ ਗੱਲ ਤੋਂ। ਉਹਨਾਂ ਨੇ ਤਾਂ ਇਸ ਉਮੀਦ ਨਾਲ ਇਹਨਾਂ ਨੂੰ ਵੋਟ ਪਾਈ ਸੀ ਕਿ ਸ਼ਾਇਦ ਆ ਸੱਚ ਬੋਲੂਗੇ, ਪਰ 27 ਮਹੀਨੇ ਹੋ ਗਏ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਹੁਣ ਉਹਨਾਂ ਨੇ ਲੋਕਾਂ ਨੇ ਠੋਕ ਵਜਾ ਕੇ ਇਹਨਾਂ ਨੂੰ ਜਵਾਬ ਦੇਣਾ ਔਰ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਕਵਰੇਜ ਕਰ ਰਹੇ ਹਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੇਇੰਦਰ ਸਿੰਗਲਾ। ਸਵੇਰ ਤੋਂ ਕਵਰੇਜ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਮਾਹੌਲ ਵੀ ਦੇਖ ਰਹੇ ਹਾਂ, ਤੁਹਾਡੇ ਤੱਕ ਪਹੁੰਚਾਇਆ ਵੀ ਹੈ। Ajay ManguPur ਜ਼ਿਲ੍ਹਾ ਪ੍ਰਧਾਨ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹਾ ਮਾਹੌਲ ਹੈ?
ਸਭ ਤੋਂ ਪਹਿਲਾਂ ਸ਼ਾਮ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਵੇਰ ਤੋਂ ਸਾਡੇ ਨਾਲ ਦਿਨ ਰਾਤ ਇੱਕ ਕੀਤਾ ਹੋਇਆ। ਅਗਰ ਆਪਾਂ ਮਾਹੌਲ ਦੀ ਗੱਲ ਕਰਦੇ ਹਾਂ, ਮੈਂ ਇਸ ਤੋਂ ਪਹਿਲਾਂ ਲੋਕਾਂ ਵਿੱਚ ਇੰਨਾ ਉਤਸ਼ਾਹ ਕਿਸੇ ਕੈਂਡੀਡੇਟ ਲਈ ਐਮਪੀ ਇਲੈਕਸ਼ਨ ਵਿੱਚ ਨਹੀਂ ਦੇਖਿਆ। ਲੋਕੀ ਆਪ ਮੁਹਾਰੇ ਬਾਹਰ ਨਿਕਲੇ ਹੋਏ ਆ ਕਿ ਜਿੱਦਾਂ ਇੱਕ ਸਾਈਡ ਹੋ ਕੇ ਉਹਨਾਂ ਨੇ ਵੋਟ ਪਾ ਦੇਣੀ ਆ। ਉਹ ਆਮ ਆਦਮੀ ਪਾਰਟੀ ਤੋਂ ਵੀ ਦੁਖੀ ਹੋਏ ਵੇ ਆ, ਉਹ ਅਕਾਲੀ ਦਲ ਤੋਂ ਵੀ ਦੁਖੀ ਹੈ। ਬੀਜੇਪੀ ਨੇ ਤਾਂ ਚਲੋ ਪੰਜਾਬ ਦੇ ਸਾਡੇ ਜ਼ਖਮਾਂ ਤੇ ਨੂਨ ਛਿੜਕਿਆ ਨਾ, ਇਸ ਵਾਰ ਉਹ ਜਵਾਬ ਦੇਣਾ ਚਾਹੁੰਦੇ ਆ।
ਅਜੇ, ਕੀ ਲੱਗਦਾ ਮੁਕਾਬਲਾ ਕਿ ਪਿੰਡਾਂ ਦੇ ਵਿੱਚ ਜਾਂਦੇ ਆ ਤੁਸੀਂ, ਮੁਕਾਬਲਾ ਕਿਹੜੀ ਪਾਰਟੀ ਨੂੰ ਮੰਨਦੇ ਆ ਕਿ ਜੇ ਹਲਕਾ ਬਲਾਚੌਰ ਦੀ ਮੈਂ ਗੱਲ ਕਰਾਂ?
ਦੇਖੋ, ਮੈਂ ਤਾਂ ਮੰਨਦਾ ਕਿ ਦੂਜੇ ਤੇ ਤੀਜੇ ਨੰਬਰ ਦੇ ਮੁਕਾਬਲੇ ਲਈ ਉਹ ਕਰਦੇ ਹੋਣੇ ਗੱਲ ਕਿ ਇਸ ਵਾਰ ਸਿੰਗਲਾ ਸਾਹਿਬ ਦਾ ਕਿਸੇ ਨਾਲ ਮੁਕਾਬਲਾ ਨਹੀਂ ਹੈਗਾ। ਕਾਂਗਰਸ ਪਾਰਟੀ ਇੱਕ ਸਾਈਡ ਹੋ ਕੇ, ਇੱਕ ਤਰਫਾ ਹੋ ਕੇ ਬਲਾਚੌਰ ਤੋਂ ਵੀ ਔਰ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਜਿੱਤੂਗੀ।
ਤੁਸੀਂ ਅੱਜ ਜਿਹੜੇ ਵੋਟਰ ਹੈ ਉਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਹੇ ਹੋ ਕਿ ਮੈਂ ਦੇਖਿਆ ਭਾਸ਼ਣ ਦੇ ਵਿੱਚ ਵੀ ਤੁਸੀਂ ਕਰ ਰਹੇ ਹੋ ਕਿ ਜਿਹੜੀ ਆਪਾਂ 2022 'ਚ ਗਲਤੀ ਹੋ ਗਈ ਹੈ ਤੇ ਉਹ ਦੁਬਾਰਾ ਇਕੱਠ ਦੇ ਕੇ ਤੁਸੀਂ ਉਹਨੂੰ ਸੰਬੋਧਿਤ ਵੀ ਕਰ ਰਹੇ ਹੋ ਕਿ ਲੋਕ ਵਾਪਸ ਆ ਗਏ ਆ ਉਹਨਾਂ ਦੇ ਕੰਮ ਦੇਖ ਕੇ। ਕੀ ਲੱਗਦਾ ਕਿ ਉਹਨਾਂ ਦੇ ਕੰਮ 2.5 ਸਾਲ ਦੇ ਵਿੱਚ ਜਿਹੜੇ ਕੀਤੇ ਆ ਉਹ ਪਬਲਿਕ ਤੱਕ ਨਹੀਂ ਪਹੁੰਚੇ ਜਾਂ ਉਹਨਾਂ ਨੇ ਕੀਤੇ ਨਹੀਂ ਆ?
ਅਗਰ ਕੀਤੇ ਹੁੰਦੇ ਫਿਰ ਤਾਂ ਉਹਨਾਂ ਨੇ ਦਿਖਾ ਦੇਣੇ ਸੀਗਾ ਕਿ ਇੱਕੋ ਹੀ ਤਾਂ ਕੰਮ ਹੈ ਉਹਨਾਂ ਦਾ ਸੋਸ਼ਲ ਮੀਡੀਆ ਤੇ ਆਪਣਾ ਪ੍ਰਚਾਰ ਕਰਨਾ। ਉਹਨਾਂ ਨੇ ਕੰਮ ਕੀਤਾ ਕਿਹੜਾ? ਈਵਨ ਉਹਨਾਂ ਨੇ ਸਿਰਫ ਝੂਠ ਦਾ ਪ੍ਰਚਾਰ ਕੀਤਾ। ਐਗਰੀਕਲਚਰ ਯੂਨੀਵਰਸਿਟੀ ਕਾਂਗਰਸ ਲੈ ਕੇ ਆਈ, ਉਦਘਾਟਨ ਕਰਨ ਸੀਐਮ ਸਾਹਿਬ ਆ ਗਏ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰੋ ਅਗਰ ਤੁਸੀਂ ਸੱਚੇ ਹੋ। ਉਹਨਾਂ ਵੱਲੋਂ ਬਿਆਨ ਕੋਈ ਕਿਉਂ ਨਹੀਂ ਆਇਆ ਹੈਗਾ? ਜਾਂ ਅਸੀਂ ਨੇੜੇ ਇੱਥੇ ਗਏ ਸੀਗੇ ਜਦ ਵਿਸ ਦੁਆ, ਉਹਨਾਂ ਨੇ ਠੇਕੇ ਵਧਾਏ ਆ, ਮਾਈਨਿੰਗ ਦਾ ਕੰਮ ਵਧਾਇਆ, ਸਕੂਲ ਜਿਹੜੇ ਅਪਗ੍ਰੇਡ ਹੋਏ ਸੀ ਉਹ ਕੈਂਸਲ ਕਰ ਦਿੱਤੇ।
ਜਿਹੜੇ ਲੱਗਦਾ ਕਿ ਪਬਲਿਕ ਇਹਨਾਂ ਤੋਂ ਵੀ ਦੁਖੀ ਆ। ਤੁਸੀਂ 1000 ਰੁਪਏ ਦੀ ਵੀ ਗੱਲ ਕਰਦੇ ਹੋ ਕਿ 2700 ਰੁਪਈਆ ਮੰਗਣਾ ਨਾ ਮਹਿਲਾ, 27,000 ਰੁਪਈਆ, ਸੌਰੀ, ਕਿਉਂਕਿ 1000 ਰੁਪਈਆ ਉਹਨਾਂ ਨੇ ਕਿਹਾ ਸੀਗਾ, 27,000 ਰੁਪਈਆ ਮੰਗਣ। ਕਿ ਲੱਗਦਾ ਕਿ ਇਦਾਂ ਦੇ ਸਵਾਲ ਪਿੰਡਾਂ 'ਚ ਲੋਕ ਕਰਨ ਲੱਗ ਪਏ?
ਕਰੂੰਗੇ। ਦੇਖੋ, ਲੋਕਾਂ ਨੂੰ ਅਗਰ ਤੁਸੀਂ ਜਾਗਰਤ ਕਰਨਾ ਔਰ ਲੋਕਾਂ ਨੂੰ ਜਗਾਉਣਾ ਤਾਂ ਸਾਨੂੰ ਆਵਾਜ਼ ਆਪਣੀ ਬੁਲੰਦ ਕਰਨੀ ਪੈਣੀ ਹੈ। ਲੋਕੀ ਇਸ ਗੱਲ ਨਾਲ ਸਹਿਮਤ ਆ, ਸਾਡੀਆਂ ਮਾਵਾਂ ਭੈਣਾਂ ਦੁਖੀਆਂ ਇਸ ਗੱਲ ਤੋਂ। ਉਹਨਾਂ ਨੇ ਤਾਂ ਇਸ ਉਮੀਦ ਨਾਲ ਇਹਨਾਂ ਨੂੰ ਵੋਟ ਪਾਈ ਸੀ ਕਿ ਸ਼ਾਇਦ ਆ ਸੱਚ ਬੋਲੂਗੇ, ਪਰ 27 ਮਹੀਨੇ ਹੋ ਗਏ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਹੁਣ ਉਹਨਾਂ ਨੇ ਲੋਕਾਂ ਨੇ ਠੋਕ ਵਜਾ ਕੇ ਇਹਨਾਂ ਨੂੰ ਜਵਾਬ ਦੇਣਾ ਔਰ ਇਹਨਾਂ ਨੇ ਦੱਸਣਾ ਕਿ ਅਗਰ ਤੁਸੀਂ ਸਾਡੇ ਨਾਲ ਝੂਠ ਬੋਲਿਆ ਸੀਗਾ, ਉਹਦਾ ਰਿਜ਼ਲਟ ਕੀ ਨਿਕਲਦਾ। ਵਨ ਸਾਈਡਡ ਹੋ ਕੇ ਐਤਕੀ ਆ 13-0 ਦੀ ਗੱਲ ਕਰਦੇ ਸੀ ਨਾ, 0-13 ਤੇ ਆਮ ਆਦਮੀ ਪਾਰਟੀ ਨੇ ਪੰਜਾਬ ਤੋਂ ਇਲੈਕਸ਼ਨ ਹਾਰ ਕੇ ਜਾਣਾ।
ਤੁਸੀਂ ਕਿਹਾ ਕਿ ਵਿਜੇ ਇੰਦਰ ਸਿੰਗਲਾ ਨੇ ਪਿੱਛੇ ਬਹੁਤ ਕੰਮ ਕੀਤੇ, ਪੀਜੀਆਈ ਵੀ ਆਪਾਂ ਗਿਣਾਉਂਦੇ ਆ ਨਾ, ਲੋਕਾਂ ਕੋਲ ਪਹੁੰਚਾਉਂਦੇ ਆ ਆਪਾਂ ਨਾ, ਕਿ ਹੋਰ ਉਹ ਵੀ ਦੱਸਦੇ ਆ ਕਿ ਆਪਾਂ ਗਰਾਊਂਡ ਬਣਾਏ ਸੰਗਰੂਰ ਵਿੱਚ, ਖੇਡਾਂ ਬਣਾਈਆਂ। ਹਲਕਾ ਬਲਾਚੌਰ ਦੇ ਵਿੱਚ ਇੰਡਸਟਰੀ ਦਾ ਬਹੁਤ ਬੁਰਾ ਹਾਲ ਹੋ ਗਿਆ। ਤੁਸੀਂ
ਦੇਖੋ, ਜਿਹੜੇ ਆ ਮੁੱਦੇ ਹੈਗੇ ਆ, ਉਹਨਾਂ ਉੱਤੇ ਗੱਲ ਹੋਣੀ ਚਾਹੀਦੀ ਔਰ ਉਹ ਹੱਲ ਹੋਣੇ ਚਾਹੀਦੇ ਆ। ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਾਰ ਜਿਹੜੀ ਸਰਕਾਰ ਹੈ ਉਹ ਕਾਂਗਰਸ ਦੀ ਆਵੇ ਸੈਂਟਰ ਵਿੱਚ। ਜਿੰਨੇ ਮੁੱਦਿਆਂ ਦੀ ਆਪਾਂ ਗੱਲ ਕਰਦੇ ਪਏ ਹਾਂ ਨਾ, ਚੱਲ ਰੇਲਵੇ ਲਾਈਨ ਦੀ ਗੱਲ ਕਰਦੇ ਹਾਂ, ਵਾਟਰ ਅਪਲਿਫਟਿੰਗ ਸਕੀਮ ਦੀ ਗੱਲ ਕਰਦੇ ਹਾਂ, ਇਰੀਗੇਸ਼ਨ ਲਈ ਨਵੇਂ ਕਿਸੇ ਤਰੀਕੇ ਉਹਦੇ ਹੱਲ ਕਰਨ ਦੀ ਗੱਲ ਕਰਦੇ, ਕਾਲਜਸ ਦੀ ਗੱਲ ਕਰਦੇ, ਆਹ ਸਾਰੇ ਹੱਲ ਅਸੀਂ ਕਰਕੇ ਦੇ ਦੇਣੇ, ਕਿਉਂਕਿ ਵਿਜੇ ਇੰਦਰ ਸਿੰਗਲਾ ਜੀ ਇੱਕ ਵਿਜ਼ਨ ਨਾਲ ਚੱਲੇ ਹੋਏ ਆ, ਇੱਕ ਸੋਚ ਹੈ ਉਹਨਾਂ ਦੀ, ਉਹ ਕਿੱਦਾਂ ਤਰੱਕੀ ਕਰਿਆ ਚਾਹੁੰਦੇ, ਕਿਹੜਾ ਕੰਮ ਕਰਿਆ ਚਾਹੁੰਦੇ ਆ, ਕੀ ਕੀ ਉਹ ਲੈ ਕੇ ਆਇਆ ਚਾਹੁੰਦੇ ਆ। ਅਗਲਿਆਂ ਨੇ ਸੰਗਰੂਰ ਵਿੱਚ ਕਰਕੇ ਦੱਸਿਆ ਨਾ, 450 ਕਰੋੜ ਰੁਪਏ ਦਾ ਪੀਜੀਆਈ ਦਾ ਉੱਥੇ ਹਸਪੀਟਲ ਲੈ ਕੇ ਆਏ ਆ, ਤਾਂ ਹੀ ਗੱਲ ਕਰਦੇ ਆ ਨਾ। ਜਦ ਅਸੀਂ ਉੱਥੇ ਟਾਟਾ ਕੈਂਸਰ ਹਸਪੀਟਲ ਦੀ ਸੰਗਰੂਰ ਵਿੱਚ ਹੋਇਆ, ਤਾਂ ਹੀ ਗੱਲ ਕਰਦੇ। ਅਗਰ ਕੋਈ ਝੂਠ ਬੋਲਦੇ ਤਾਂ ਸਾਨੂੰ ਟੋਕ ਦੇਣ ਇਸ ਗੱਲ ਲਈ।
ਤੁਸੀਂ ਜ਼ਿਲ੍ਹਾ ਪ੍ਰਧਾਨ ਵੀ ਹੋ, ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਕਿ ਡਿਸਟ੍ਰਿਕਟ ਦੇ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਸੀਟ ਜਿਹੜੀ ਆ ਆਮ ਆਦਮੀ ਪਾਰਟੀ ਕੋਲ ਸੀ ਤੇ ਦੋ ਸੀਟਾਂ ਅਲੱਗ ਪਾਰਟੀ, ਤੁਸੀਂ ਇਸ ਵਾਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਗਰ ਅਸੀਂ ਐਮਪੀ ਇਲੈਕਸ਼ਨ ਦੀ ਗੱਲ ਕਰਦੇ ਪਏ ਆ, ਮੈਂ ਤਾਂ ਆਪਣੇ ਸਾਰੇ ਵੋਟਰ ਭਰਾਵਾਂ ਨੂੰ ਇੱਕ ਬੇਨਤੀ ਕਰਿਆ ਚਾਹੁੰਦਾ ਕਿ ਦੇਖੋ, ਤੁਹਾਨੂੰ ਅਗਰ ਸੈਂਟਰ ਵਿੱਚ ਤੁਸੀਂ ਬਦਲਾਵ ਚਾਹੁੰਦੇ ਹੋ ਔਰ ਚਾਹੁੰਦੇ ਆ ਕਿ ਗਰੀਬ ਮਿਹਨਤਕਸ਼ ਲੋਕਾਂ ਦੀ ਸਰਕਾਰ ਆਵੇ, ਤੁਸੀਂ ਚਾਹੁੰਦੇ ਆ ਉਹਨਾਂ ਦੀ ਸਰਕਾਰ ਹੋਵੇ ਜੋ ਯੂਥ ਦੀ ਗੱਲ ਕਰਦਾ, ਉਹਨਾਂ ਦੀ ਸਰਕਾਰ ਆਵੇ ਜਿਹੜੇ ਮਹਿੰਗਾਈ ਨੂੰ ਖਤਮ ਕਰਿਆ ਚਾਹੁੰਦੇ, ਉਹਨਾਂ ਦੀ ਸਰਕਾਰ ਆਵੇ ਜਿਹੜਾ ਕਾਰਪੋਰੇਟ ਨਹੀਂ ਹੈਗੀ, ਜਨਰਲ ਪਬਲਿਕ ਦੀ, ਗਰੀਬ ਲੋਕਾਂ ਦੀ ਗੱਲ ਕਰੇ, ਤਾਂ ਫਿਰ ਤੁਹਾਨੂੰ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਪਾਣੀ ਪੈਣੀ ਆ। ਔਰ ਪੰਜਾਬ ਵਿੱਚ ਵੀ ਅਗਰ ਤੁਸੀਂ ਝਾੜੂ ਵਾਲਿਆਂ ਨੂੰ ਅਕਲ ਦਿਆ ਚਾਹੁੰਦੇ ਆ ਤਾਂ ਤੁਹਾਡੀ ਵੋਟ ਕਾਂਗਰਸ ਨੂੰ ਪਾਓ ਔਰ ਵਿਜੇ ਇੰਦਰ ਸਿੰਗਲਾ ਜੀ ਨੂੰ ਤੁਸੀਂ ਐਮਪੀ ਬਣਾਓ, ਤਾਂ ਕਿ ਅਸੀਂ ਆਪਣੀ ਜਿਹੜੀ ਪੰਜਾਬ ਤੇ ਬਲਾਚੌਰ ਦੀ ਆਵਾਜ਼ ਹੈ, ਉਹ ਸਾਡੀ ਦਿੱਲੀ ਵਿੱਚ ਚੰਗੇ ਤਰੀਕੇ ਗੂੰਜੇ ਔਰ ਸਾਡੇ ਹੱਲ ਕਰਕੇ ਦੇਣ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਸੀ। ਇਹ ਸਨ Ajay ManguPur, ਜ਼ਿਲ੍ਹਾ ਪ੍ਰਧਾਨ, ਕਿਉਂਕਿ ਪਿੱਛੇ ਕਾਠਗੜ੍ਹ ਦੇ ਵਿੱਚ ਵਿਜੇ ਇੰਦਰਾ ਜੀ ਸੰਬੋਧਿਤ ਕਰ ਰਹੇ ਆ ਮੀਟਿੰਗ ਨੂੰ, ਕਿਉਂਕਿ ਬਹੁਤ ਵੱਡਾ ਇਕੱਠ ਇੱਥੇ ਹੋਇਆ ਹੋਇਆ ਹੈ ਕਾਠਗੜ੍ਹ ਦੇ ਵਿੱਚ। ਕਾਠਗੜ੍ਹ ਦੇ ਵਿੱਕੀ ਚੌਧਰੀ ਉਹਨਾਂ ਨੇ ਇਕੱਠ ਕੀਤਾ ਹੋਇਆ। ਤੇ ਕਿਸੇ ਵੀ ਇੰਟਰਵਿਊ ਦੇ ਸੁਣਨ ਤੋਂ ਬਾਅਦ ਕਮੈਂਟਸ ਵਿਚਾਰ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਦੇਖਦੇ ਆ ਪੰਜਾਬੀ ਸੰਤੋ ਬੈਂਡ, ਸਾਰਿਆਂ ਦਾ।